PB Today channel ਦੇ ਨਾਲ ਜੁੜ ਚੁੱਕੇ ਹੋ ਤੁਸੀਂ। Phillaur ਨਜ਼ਦੀਕ ਪੈਂਦੇ ਪਿੰਡ ਮੁਆਈ ਬੱਸ ਅੱਡੇ ਵਿੱਚ ਇੱਕ ਕਾਰ ਅਤੇ ਸਵਾਰੀਆਂ ਨਾਲ ਭਰੇ ਆਟੋ ਵਿਚਕਾਰ ਜ਼ਬਰਦਸਤ ਟੱਕਰ ਹੋ ਗਈ, ਜਿਸ ਦੇ ਕਾਰਨ ਆਟੋ ਵਿੱਚ ਬੈਠੀਆਂ ਤਿੰਨ ਸਵਾਰੀਆਂ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਈਆਂ। ਮੌਕੇ ਤੇ ਮੌਜੂਦ ਲੋਕਾਂ ਨੇ ਦੱਸਿਆ ਕਿ ਇੱਕ ਕਾਰ ਜੋ ਨੂਰਮਹਿਲ ਤੋਂ Phillaur ਵੱਲ ਜਾ ਰਹੀ ਸੀ ਤੇ ਆਟੋ ਚਾਲਕ ਸਵਾਰੀਆਂ ਲੈ ਕੇ Phillaur ਤੋਂ ਨੂਰਮਹਿਲ ਨੂੰ ਜਾ ਰਿਹਾ ਸੀ ਕਿ ਦੋਵਾਂ ਦੀ ਆਪਸ ਵਿੱਚ ਟੱਕਰ ਹੋ ਗਈ। ਜ਼ਖਮੀ ਸਵਾਰੀਆਂ ਨੂੰ ਐਂਬੂਲੈਂਸ ਰਾਹੀਂ Phillaur ਦੇ ਹਸਪਤਾਲ ਵਿਖੇ ਭੇਜ ਦਿੱਤਾ ਗਿਆ ਹੈ, ਜਦਕਿ ਕਾਰ ਸਵਾਰ ਜੋ ਕਿ ਪੁਲਿਸ ਮੁਲਾਜ਼ਮ ਦੱਸਿਆ ਜਾ ਰਿਹਾ ਹੈ, ਜਿਸ ਨੂੰ ਪੁਲਿਸ ਨੇ ਪੁੱਛਗਿੱਛ ਲਈ ਹਿਰਾਸਤ ਵਿੱਚ ਲੈ ਲਿਆ ਹੈ ਅਤੇ ਜ਼ਖਮੀ ਹੋਈਆਂ ਸਵਾਰੀਆਂ ਨਜ਼ਦੀਕੀ ਪਿੰਡ ਬਿਲਗਾ ਦੀਆਂ ਦੱਸੀਆਂ ਜਾ ਰਹੀਆਂ ਹਨ। ਲੋਕਾਂ ਨੇ ਦੱਸਿਆ ਕਿ ਕਾਰ ਵਿੱਚੋਂ ਸ਼ਰਾਬ ਅਤੇ ਪਾਣੀ ਦੀ ਬੋਤਲ ਮਿਲੀ ਹੈ ਤੇ ਕਾਰ ਚਾਲਕ ਪਿੱਛਿਓਂ ਬਹੁਤ ਤੇਜ਼ ਰਫ਼ਤਾਰ ਨਾਲ ਕਾਰ ਚਲਾਉਂਦਾ ਆ ਰਿਹਾ ਸੀ, ਜਿਸ ਕਾਰਨ ਇਹ ਘਟਨਾ ਵਾਪਰ ਗਈ। ਘਟਨਾ ਵਾਲੇ ਸਥਾਨ ਤੇ ਪੁਲਿਸ ਥਾਣਾ ਬਿਲਗਾ ਦੇ SHO Rakesh Kumar ਵੀ ਪੁਲਿਸ ਦੀ ਟੀਮ ਨਾਲ ਪਹੁੰਚ ਗਏ। ਇਸ ਮੌਕੇ SI Ashok Kumar ਨੇ ਦੱਸਿਆ ਕਿ ਦੋਵਾਂ ਵਾਹਨਾਂ ਨੂੰ ਕਬਜ਼ੇ ਵਿੱਚ ਲੈ ਲਿਆ ਗਿਆ ਹੈ ਤੇ ਇਸ ਘਟਨਾ ਵਿੱਚ ਜੋ ਵੀ ਕਸੂਰਵਾਰ ਪਾਇਆ ਗਿਆ, ਉਸ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਤੁਸੀਂ ਦੇਖ ਰਹੇ ਹੋ ਸਟਾਫ ਰਿਪੋਰਟਰ ਬੱਗਾ ਸੇਲਕਿਆਣਾ ਦੀ ਰਿਪੋਰਟ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਐਕਸੀਡੈਂਟ ਹੋਇਆ, ਕੀ ਕਾਰਨ ਸਾਰਾ?
ਹਾਂਜੀ, ਮੈਂ ਫਿਲੌਰੋਂ ਮੈਂ ਵੀ ਆਇਆ ਸੀਗਾ ਬੱਸ ਦੇ ਵਿੱਚ।
ਅੱਛਾ ਜੀ।
ਬੱਸ ਜਾ ਕੇ ਮੁਆਈ ਜਿੱਦਾਂ ਵੀ ਰੁਕਿਆ ਆ ਕੇ, ਤਾਂ ਉਤਰਨ ਦੇ ਨਾਲ ਹੀ ਮੈਂ ਸਾਈਕਲ ਆਪਣਾ ਚੱਕਿਆ। ਜਿੱਦਾਂ ਹੀ ਸਾਈਕਲ ਚੱਕਿਆ, ਪਟਾਕਾ ਵੱਜਿਆ ਬਹੁਤ ਜ਼ੋਰ ਨਾਲ। ਤਾਂ ਜਦ ਪਟਾਕਾ ਵੱਜਿਆ, ਦੇਖਿਆ ਕਿ ਵਾਈਟ ਗੱਡੀ ਜਿਹੜੀ ਨੂਰਮਹਿਲ ਤੋਂ Phillaur ਨੂੰ ਜਾ ਰਹੀ ਸੀ, ਜਿਹੜਾ ਆਟੋ ਆ Phillaur ਤੋਂ ਬਿਲਗੇ ਨੂੰ ਆ ਰਿਹਾ ਸੀ, ਇੱਥੇ ਕੁ ਆ ਕੇ ਕੋਲਾਈਡ ਹੋਏ ਦੋਨੋਂ ਕਰਕੇ ਉਹਦਾ ਆਟੋ ਨੂੰ ਇੰਨੀ ਜ਼ੋਰ ਸੱਟ ਵੱਜੀ ਕਿ ਆਟੋ ਦਾ ਮੂੰਹ ਘੁੰਮ ਕੇ ਫਿਰ ਵਾਪਸ Phillaur ਨੂੰ ਹੋ ਗਿਆ।
ਤੇ ਆ ਜਿਹੜੀਆਂ ਸਵਾਰੀਆਂ ਦੇ ਸੱਟ ਲੱਗੀ ਹੈਗੀ,
ਸਵਾਰੀਆਂ ਮੋਸਟਲੀ ਸਵਾਰੀਆਂ ਇਹ ਸਾਰੀਆਂ ਮੋਸਟਲੀ ਸਵਾਰੀਆਂ ਇਹ ਬਿਲਗੇ ਦੀਆਂ ਹੀ।
ਇਹ ਤੁਸੀਂ
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਇਹਨਾਂ ਦੇ ਵਿੱਚ?
ਨਹੀਂ, ਜਾਨੀ ਨੁਕਸਾਨ ਹਾਲੇ ਕੁਝ ਹੋਇਆ ਨਹੀਂ, ਪਰ ਫੱਟੜ ਹੋਏ ਬੰਦੇ ਜ਼ਿਆਦਾ।
ਲੱਤਾਂ ਜ਼ਿਆਦਾ?
ਹਾਂ, ਲੱਤਾਂ ਮੈਂ ਬਾਹਾਂ ਟੁੱਟ ਗਈਆਂ।
ਇਹ ਗਲਤੀ ਕਿਹਦੀ ਦੇਖਦੇ ਆ ਜੀ ਇਹਦੇ ਵਿੱਚ?
ਗਲਤੀ ਤਾਂ ਦੇਖੋ ਜੀ, ਚਿੱਟੀ ਗੱਡੀ ਵਾਲੇ ਦੀ ਗਲਤੀ ਆ ਪੂਰੀ ਸਰਾਸਰ ਗਲਤੀ। ਉਹ ਪਹਿਲਾਂ ਵੀ ਪਿੱਛੋਂ ਜਿਹੜੀ ਆ ਰਹੇ ਸੀ, ਦੋ ਬੰਦੇ ਪਿੱਛੋਂ ਆ ਰਹੇ ਸੀ, ਉਹਨਾਂ ਨੇ ਵੀ ਦੱਸਿਆ ਵਾ ਕਿ ਉਹ ਵੀ ਦੋ ਤਿੰਨ ਗੱਡੀਆਂ ਨੂੰ ਕੱਟ ਮਾਰ ਕੇ ਆਇਆ ਵਾ।
ਠੀਕ ਹੈ।
ਭਾਜੀ, ਜਿਹੜਾ ਮੋਹਾਈ ਅੱਡੇ ਦੇ ਵਿੱਚ ਐਕਸੀਡੈਂਟ ਹੋਇਆ, ਇਹ ਕੀ ਕਾਰਨ ਸੀ ਤੇ ਕੀ ਇਹਦਾ ਕਸੂਰ ਨਿਕਲਦਾ?
ਭਾਜੀ, ਅਸੀਂ ਨਾ ਫਿਲੌਰੋਂ ਆ ਰਹੇ ਆਪਣੇ ਹੱਥ ਆਪਣੀ ਸਾਈਡ ਤੇ ਆ ਰਹੇ ਹਾਂ, ਉਧਰੋਂ ਚਿੱਟੀ ਗੱਡੀ ਆਈ ਆ। ਮੈਨੂੰ ਨਹੀਂ ਪਤਾ ਫੋਨ ਤੇ ਲੱਗਾ ਕਿ ਦਾਰੂ ਪੀਤੀ। ਅਸੀਂ ਰੌਲਾ ਵੀ ਪਾਈ ਜਾਂਦੇ, ਹੌਰਨ ਵੀ ਮਾਰੀ ਜਾਂਦੇ, ਲਿਆ ਕੇ ਵਿੱਚ ਮਾਰੀ ਜਾਂਦਾ। ਉਸ ਤੋਂ ਬਾਅਦ ਮੈਨੂੰ ਨਹੀਂ ਪਤਾ, ਮੈਂ ਡਿੱਗ ਪਿਆ ਬਾਹਰ, ਸਾਰੇ ਬੇਹੋਸ਼ ਜਿੱਦਾਂ ਹੋ ਗਿਆ ਨਾ।
ਤੁਸੀਂ ਆਟੋ ਚਲਾ ਰਹੇ ਸੀ?
ਜੀ, ਮੈਂ ਆਟੋ ਚਲਾ ਰਿਹਾ ਸੀਗਾ।
ਅੱਛਾ, ਤੁਹਾਡਾ ਨਾਮ ਕੀ ਹੈ?
ਜੀਵਨ ਲਾਲ।
ਇਹ ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਪਿੰਡ ਬਿਲਗਾ।
ਕੇਸ ਆਇਆ ਐਕਸੀਡੈਂਟ ਦਾ, ਇਹ ਕੀ ਕਾਰਨ ਸੀਗਾ ਤੇ ਸੱਟਾਂ ਕਿੰਨੀਆਂ ਕੁ ਲੱਗੀਆਂ?
ਹਾਂਜੀ, ਸਾਡੇ ਕੋਲ ਇੱਥੇ ਤਿੰਨ ਪੇਸ਼ੈਂਟ ਆਏ ਨੇ ਐਂਬੂਲੈਂਸ 'ਚ ਤੇ ਦੱਸਿਆ ਜਾ ਰਿਹਾ ਕਿ ਰੋਡ ਸਾਈਡ ਐਕਸੀਡੈਂਟ ਹੋਇਆ ਹੈ ਮੁਆਈ ਲਾਗੇ। ਤੇ ਇਹਦੇ ਤੇ ਇੱਕ ਮੇਲ ਪੇਸ਼ੈਂਟ ਹੈਗਾ ਅਬਾਊਟ 43 ਈਅਰ ਓਲਡ ਫੀਮੇਲ ਹੈਗਾ, ਇੱਕ ਫੀਮੇਲ ਹੈਗੀ ਹੈ 40 ਈਅਰ ਓਲਡ, ਇੱਕ ਓਲਡ ਪੇਸ਼ੈਂਟ ਹੈਗਾ 84 ਈਅਰ ਓਲਡ ਮੇਲ ਹੈ। ਤੇ ਜੋ ਦੋ ਪੇਸ਼ੈਂਟ ਹੈਗੇ ਨੇ, ਮੇਲ ਐਂਡ ਫੀਮੇਲ, ਉਹਨਾਂ ਨੂੰ ਥੋੜੇ ਸੱਟਾਂ ਜ਼ਿਆਦਾ ਲੱਗੀਆਂ ਨੇ।
ਫ੍ਰੈਕਚਰ ਹੋਇਆ ਲੈਗਸ 'ਚ ਦੋਨਾਂ ਦੇ, ਬਲੀਡਿੰਗ ਵੀ ਵਾਹਵਾ ਹੋਈ ਪਈ ਹੈ ਤੇ ਜੋ ਓਲਡ ਪੇਸ਼ੈਂਟ ਹੈਗੇ ਉੱਦਾਂ ਫ੍ਰੈਕਚਰ ਹਜੇ ਤੱਕ ਨਹੀਂ ਲੱਗ ਰਿਹਾ ਕੁਛ, ਪਰ ਦਿੱਕਤ ਲੱਗ ਰਹੀ ਹੈ। ਤੇ ਆਪਾਂ ਆਪਣੇ ਵੱਲੋਂ ਜਿੰਨੀ ਟ੍ਰੀਟਮੈਂਟ ਹੋ ਸਕਦੀ ਹੈ ਆਪਾਂ ਇੱਕ ਵਾਰੀ ਪ੍ਰੋਵਾਈਡ ਕੀਤੀ ਹੈ, ਫਸਟ ਏਡ ਵੀ ਦੇਤੀ ਹੈਗੀ ਹੈ, ਡਰੈਸਿੰਗਸ ਕਰ ਦਿੱਤੀ ਹੈ, ਸਪਲਿੰਟਿੰਗ ਕਰ ਦਿੱਤੀ ਗਈ ਹੈ। ਅੱਗੇ ਜੋ ਫਰਦਰ ਉਹਨਾਂ ਦੀ ਮੈਨੇਜਮੈਂਟ ਵਾਸਤੇ ਆਪਾਂ ਹਾਇਰ ਸੈਂਟਰ ਸਿਵਲ ਹਸਪਤਾਲ ਜਲੰਧਰ ਰੈਫਰ ਕਰਨ ਲੱਗੇ ਆ ਇਹਨਾਂ ਨੂੰ।
ਇਹਦੇ ਵਿੱਚ ਐਕਸੀਡੈਂਟ ਹੋਇਆ, ਕੀ ਕਾਰਨ ਹੈ, ਕਿਸ ਤਰ੍ਹਾਂ ਦੇਖਿਆ?
ਅਸੀਂ ਗਸ਼ਤ ਕਰਨ ਡਏ ਸੀ ਜਦੋਂ ਅਸੀਂ ਆਏ, ਯਕਦਮ ਐਕਸੀਡੈਂਟ ਹੋਇਆ। ਮੌਕੇ ਤੇ ਸਾਡੀ ਟੀਮ ਆਪਣੀ ਇੱਥੇ ਆ ਕੇ ਤਾਂ ਜਿਹੜੇ ਮਤਲਬ ਸੱਟਾਂ ਲੱਗੀਆਂ ਸੀ, ਉਹਨਾਂ ਨੂੰ ਗੱਡੀ ਮੰਗਾ ਕੇ ਤੇ ਹਸਪੀਟਲ ਭੇਜਿਆ ਉਹਨਾਂ ਨੂੰ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਜਾਨੇ ਲੱਤਾਂ ਸੱਟਾਂ ਵੱਜੀਆਂ ਕਾਫੀ ਹੋ ਗਈ।
ਸਰ, ਜੋ ਗੱਡੀ ਵਾਲਾ ਦੱਸਿਆ ਰਿਹਾ ਪੁਲਿਸ ਮੁਲਾਜ਼ਮ ਹੈ?
ਨਹੀਂ ਪਤਾ ਨਹੀਂ ਉਹਦਾ, ਵੈਰੀਫਾਈ ਕਰ ਲਾਂਗੇ।
ਉਹ ਗੱਡੀ ਵਿੱਚ ਦਾਰੂ ਵੀ ਮਿਲੀ ਹੈ।
ਉਹ ਦੇਖ ਲੈਂਦੇ, ਉਹ ਦੇਖ ਲੈਂਦੇ ਕੀ ਹੋਊਗਾ ਤਾਂ ਆਪੇ ਹੀ ਭੁਗਤੂਗਾ ਆਪੇ ਉਹ। ਤੇ ਆਏ ਆ।
ਅੱਛਾ ਜੀ।
ਆ ਕੇ ਦੇਖਿਆ ਲੋਕ ਇਕੱਠੇ ਹੋਏ ਸੀ, ਅਸੀਂ ਗੱਡੀ ਮੰਗਾ ਕੇ ਤੇ ਪਹਿਲਾਂ ਉਹ ਦੇਖੇ, ਉਹਨਾਂ ਨੂੰ ਆਪਣੀ ਜਗ੍ਹਾ ਪਹੁੰਚਾਈਏ। ਹਾਂ, ਹੁਣ ਬਾਕੀ ਵੈਰੀਫਾਈ ਹੋਊ। ਦੇਖੋ, ਸਾਨੂੰ ਇਹਦੇ ਬਾਰੇ ਪਤਾ ਨਹੀਂ, ਅਫਸਰ ਵੈਰੀਫਾਈ ਕਰਨਗੇ, ਜਿਹੜਾ ਕਸੂਰ ਉਹ ਆਪੇ ਸਜ਼ਾ ਹੱਕਦਾਰ ਹੋਊਗਾ। ਇਹ ਦੇਖਿਆ ਨਹੀਂ।
ਦੇਖੀ ਹੈ ਜੀ?
ਤੂੰ ਦੇਖਿਆ? ਅਸੀਂ ਨਹੀਂ ਦੇਖਿਆ ਤਾਂ ਚੱਕ ਕੇ ਮਤਲਬ ਪਹਿਲਾਂ ਉਹਨਾਂ ਨੇ ਦੇਖਿਆ ਮਰੀਜ਼ਾਂ ਨੂੰ, ਫਿਰ ਬਾਅਦ ਦੇਖਾਂਗੇ।